ਅੱਜ ਸਾਡਾ ਆਪਰੇਸ਼ਨ ਸੀਲ 8 ਦੇ ਤਹਿਤ ਅਸੀਂ ਜਿਹੜੇ ਵੀ ਸਾਡੇ ਬਠਿੰਡਾ ਦੇ ਨਾਕੇ ਕੋਰਸ ਅਲੋਂਗ ਵਿਦ ਹਰਿਆਣਾ ਦੇ ਲਗਦੇ ਦਵਾਲੀ ਔਰ सिरसा ਜ਼ਿਲ੍ਹਿਆਂ ਦੇ ਹਰਾਨੇ ਦੇ ਉੱਥੇ ਅਸੀਂ ਅੱਜ ਇੱਕ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਦਾ ਇੱਕ ਸਪੈਸ਼ਲ ਲਾਕਾਬੰਦੀ ਰੱਖੀ ਹੈ ਜਿਹਦਾ ਨਾਂ ਮੈਂ ਪਹਿਲਾਂ ਹੀ ਦੱਸਿਆ ਆਪਰੇਸ਼ਨ ਸੀਲ 8 ਹੈ ਉਹਦੇ ਵਿੱਚ ਅਸੀਂ ਬੇਸਿਕਲੀ ਸਾਰੀ ਵੀਕਲਸ ਤੇ ਫੋਕਸ ਕਰਾਂਗੇ ਕਿ ਜਿੰਨੀ ਵੀ ਇੱਥੇ ਗੱਡੀਆਂ ਸਪੈਸ਼ਲੀ ਕੋਈ ਜੀ ਸਾਨੂੰ ਸ਼ੱਕੀ ਲੱਗਦੀ ਹੈ ਮੋਟਰਸਾਈਕਲ 4 ਵੀਲਰ ਉਹਨਾਂ ਤੇ ਅਸੀਂ ਚੈਕਿੰਗ ਤੇ ਫੋਕਸ ਰੱਖਾਂਗੇ ਉਹਨਾਂ ਨੂੰ ਜਿਹੜੇ ਵੀ ਸਾਡੇ ਕੋਈ ਨਾ ਕੋਈ ਚੈਕਿੰਗ ਕਰਨ ਦੇ ਸਿਸਟਮ ਹੁੰਦੇ ਆ ਉਹਨੂੰ ਵਰਤਾਂਗੇ ਐਂਡ ਹੋਪਫੁਲੀ ਜੇ ਸਾਨੂੰ ਕੋਈ ਵਧੀਆ ਰਿਕਵਰੀ ਹੁੰਦੀ ਹੈ ਭਾਵੇਂ ਉਹ ਡਰੱਗਸ ਦੀ ਹੋਵੇ ਭਾਵੇਂ ਸ਼ਰਾਬ ਦੀ ਆ ਕੁਝ ਵੀ ਲੈਸਟ ਉਹਦੇ ਤੁਹਾਨੂੰ ਜਾਣੂ ਕਰਾ ਦਾਂਗੇ ਹਾਂਜੀ ਜੀ ਦੇਖੋ ਜੀ ਜਿਵੇਂ ਤੁਹਾਨੂੰ ਤੁਸੀਂ ਕਿਹਾ ਹੀ ਹੈ ਜਿਹੜੇ ਹਰਿਆਣਾ ਦੇ ਅਪਕਮਿੰਗ ਇਲੈਕਸ਼ਨਸ ਆ ਰਹੇ ਆ ਉਹਦੇ ਤਹਿਤ ਇਹ ਵਨ ਆਫ ਦਾ ਸਿਕਿਉਰਿਟੀ ਮੈਜਰਸ ਹੈ ਜਿਹੜੇ ਸਾਡੇ ਕੁਲ ਮਿਲਾ ਕੇ ਅਰਾਊਂਡ 16 ਇਦਾਂ ਦੇ ਨਾਕਾ ਪੁਆਇੰਟਸ ਆ ਜਿਹੜੇ ਸਾਡੇ ਇੰਟਰ ਸਟੇਟ ਲੱਗਦੇ ਉਹਦੇ ਚ ਅੱਜ ਅੱਜ ਅਸੀਂ 8 ਇਦਾਂ ਦੇ ਪੁਆਇੰਂਟਸ ਚੂਜ਼ ਕਰਕੇ ਨਾਕਾਬੰਦੀ ਕੀਤੀ ਹੈ ਤੇ ਅੱਗੇ ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਆੜਿਆ ਹੈਗੀ ਅਸੀਂ ਆਪਣੇ ਨਾਕਿਆਂ ਦੀ ਨੰਬਰ ਵੀ ਵਧਾ ਦਾਂਗੇ ਤੇ ਉਹਨੂੰ 24/7 ਮੈਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਹਰਿਆਣਾ ਦੇ ਜਿਹੜੇ ਫੋਕਸ ਹੈ ਉਹ ਆਪਾਂ ਕਰੀਏ ਹਾਂਜੀ ਸਾਡੀ ਸਾਡੀ ਜੀ ਹੁਣ ਤੱਕ ਮੇਰੀ ਦੋ ਆਲਦੋ ਥਰੂ ਵੀਡੀਓ ਕਾਨਫਰੰਸ ਹੋਈ ਹੈ ਇੱਕ ਵਾਰੀ ਸਾਡੀ ਜਿਹੜੇ ਏਡੀਜੀਪੇ ਹਸਾ ਰੇਂਜ ਹੈ ਸਾਡੀ ਏਡੀਜੀ ਬਠਿੰਡਾ ਰੇਂਜ ਅਸੀਂ ਤੇ ਸਾਡੇ ਜਿਹੜੇ ਜ਼ਿਲ੍ਹੇ ਜਿਦੈਂ ਬਠਿੰਡਾ ਹੋ ਗਿਆ ਮਾਨਸਾ ਮੁਕਸਰ ਸਾਹ ਪਟਿਆਲਾ ਵਗੈਰਾ ਜਿਹੜੇ ਇੰਡਸਟੇਟ ਲੱਗਦੇ ਹਰਿਆਣਾ ਦੇ ਨਾਲ ਸਾਡੀ ਕੋਆਰਡੀਨੇਸ਼ਨ ਮੀਟਿੰਗ ਹੋ ਚੁੱਕੀ ਹੈ ਉਸ ਦੇ ਨਾਲ ਬਾਅਦ ਚ ਸਾਡੀ ਡੀਸੀ ਐਸਐਸਪੀ ਲੈਵਲ ਦੀ ਵੀ ਹਰਿਆਣਾ ਔਰ ਪੰਜਾਬ ਦੇ ਜਿਹੜੇ ਸਾਡੇ ਇੰਟਰ ਸਟੇਟ ਹੈ ਸਾਡੀ ਹੋ ਚੁੱਕੀ ਹੈ ਔਰ ਡੀਐਸਪੀ ਰੂਰਲ ਔਰ ਡੀਐਸਪੀ ਤਲਵੰਡੀ ਸਾਹਬ ਉਹ ਔਰ ਇਹਨਾਂ ਦੇ ਜਿਹੜੇ ਥਾਣੇ ਲੱਗਦੇ ਹਰਿਆਣਾ ਬਾਰਡਰ ਦੇ ਨਾਲ ਇਹਨਾਂ ਦੀ ਵੀ ਮੀਟਿੰਗ ਹੋ ਚੁੱਕੀ ਹੈ ਕੋਜੀ ਕਿ ਇਥੇ ਇੰਟਰ ਸਟੇਟ ਹੈ ਇਸ ਕਰਕੇ ਜਿਹੜਾ ਸਾਡਾ ਹਾਈ ਟੈਕ ਨਾਕਾ ਡੂਮ ਵਾਲੇ ਇਹ ਵੀ ਇਸੇ ਐਂਗਲ ਤੋਂ ਸੈਟ ਅਪ ਕੀਤਾ ਗਿਆ ਸੀ ਔਰ ਇਹਦੇ ਚ ਜੋ ਮੈਨੂੰ ਦੱਸਿਆ ਗਿਆ ਇਹ ਪਹਿਲਾਂ ਵੀ ਵਧੀਆ ਰਿਕਵਰੀਜ਼ ਹੁੰਦੀ ਰਹੀ ਹੈ ਸੰਗਠਨਾ ਬੜਾ ਵਧੀਆ ਕੰਮ ਕਰਦਾ ਹੈ ਤੇ ਅਸੀਂ ਅੱਗੇ ਵੀ ਫੋਕਸ ਕਰਾਂਗੇ ਕਿ ਜਿਵੇਂ ਤੁਸੀਂ ਕਿਹਾ ਕਿ ਕੋਈ ਨਾ ਕੋਈ ਇਥੇ ਨਸ਼ੇ ਦੀ ਸਪਲਾਈ ਦੀ ਯੂਜ਼ ਹੁੰਦਾ ਹੈ ਇਹ ਰਸਤਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਆਪਣਾ ਆਪਣੀ ਰਿਕਵਰੀਜ਼ ਬਧਾਈਏ